ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, welcome ਕਰਦੇ ਆ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚੋਂ ਆਪਣੀ ਪਹਿਲਾਂ ਵੀਡੀਓ ਬਣੀ ਸੀ, ਚੰਗੀਆਂ ਚੰਗੀਆਂ ਵਹਿੜਾਂ ਦਿਖਾਈਆਂ ਵੱਡੇ ਵੱਡੇ ਕੱਦਾਂ ਦੀਆਂ ਤੇ ਚੰਗੇ ਦੁੱਧ ਵਾਲੀਆਂ। ਅੱਜ ਤੁਹਾਨੂੰ ਦਿਖਾਉਣੀ ਆ ਜੀ ਇੱਕ ਤਾਜੀ ਸੂਈ ਬੱਲੀ ਕਹਿ ਲੋ, nili_ravi ਕਹਿ ਲੋ, ਬਹੁਤ ਹੀ ਸੋਹਣੀ, ਬਹੁਤ ਹੀ ਸੋਹਣੀ ਮੱਝ, ਡੱਬੀ ਵੀ ਕਹਿ ਦਿੰਦੇ ਕਈ ਵੀਰ ਇਹਨੂੰ। ਤੇ ਪਿੱਛੇ ਕੱਟਾ ਵੀ ਬਹੁਤ ਕੁਆਲਿਟੀ ਦਾ ਤੇ ਵੱਡੀ ਵਹਿੜ ਆ ਇੱਕ ਚੰਗੇ ਰਿਕਾਰਡ ਵਾਲੀ ਆ। ਦੁੱਧ ਵੀਰ ਨੂੰ ਪੁੱਛਾਂਗੇ ਇਹਦੇ ਕਿੰਨਾ ਦੇਣਾ, ਇਹ ਗੱਭਣ ਆ। ਤੇ ਇੱਕ ਹੈਗੀ ਜੀ ਤਾਜੀ ਸੂਈ, ਆਹ ਵੇਖੋ ਜੀ, ਇਹਦੇ ਕੋਲ ਵੀ ਦੁੱਧ ਚੰਗਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ ਜੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰ ਲਿਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਇਹ ਕੱਲੀ ਆਪਾਂ ਗੱਲ ਬੋਲਦੇ ਨਹੀਂ ਆ, ਇਸ ਗੱਲ ਤੇ ਗੌਰ ਵੀ ਕਰਿਆ ਕਰੋ। ਕਈ ਵੀਰ ਬਸ ਗੱਲ ਸੁਣ ਕੇ ਅਣਸੁਣੀ ਕਰ ਦਿੰਦੇ ਆ, ਬਾਅਦ ਦੇ ਵਿੱਚ ਕੋਈ ਨੁਕਸਾਨ ਹੋਵੇ, ਕੋਈ ਫਰਕ ਨਿਕਲ ਆਵੇ, ਫਿਰ ਸਾਨੂੰ ਫੋਨ ਕਰਕੇ ਕਹਿ ਦਿੰਦੇ ਆ ਕਿ ਭਾਜੀ ਤੁਸੀਂ ਆਹ ਗੱਲ ਨਹੀਂ ਦੱਸੀ। ਗੱਲਾਂ ਨੂੰ ਵੀਰ ਜੀ ਸੁਣ ਲਿਆ ਕਰੋ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਜੀ, ਬਹੁਤ।
ਅੱਜ ਕਿੰਨੇ ਪਸ਼ੂ ਸੇਲ ਕਰਨੇ ਆ?
ਅੱਜ ਭਾਜੀ ਆਪਣੇ ਕੋਲ ਤਿੰਨ ਹੀ ਆ, ਪੀਸ ਹੀ ਆ ਆਪਾਂ
ਤੇ ਪਹਿਲਾਂ ਆਪਾਂ ਪਾਏ ਸੀ 9-10।
ਵਿਕ ਗਏ ਭਾਜੀ।
ਕਿੰਨੇ ਕੁ ਚਿਰ ਚ ਵਿਕ ਗਏ?
ਘੰਟੇ 2 ਘੰਟੇ ਲੱਗੇ ਬਸ।
ਠੀਕ ਆ, ਚੰਗੀਆਂ ਵੱਡੀਆਂ।
ਚੰਗੀਆਂ ਗਾਈਆਂ।
ਹਾਂਜੀ। ਤੇ ਦੂਰ ਹੀ ਗਈਆਂ ਕਾਫੀ ਹਨਾ?
ਅੱਬਾ ਤਿੰਨ ਇੱਕ ਬੰਦਾ ਲੈ ਗਿਆ ਹੈ, ਦੋ ਤਿੰਨ।
ਗਈਆਂ ਬਠਿੰਡੇ ਬਠੁੰਡੇ ਵਾਲੇ ਕਿ ਨਹੀਂ?
ਨਹੀਂ, ਬਠਿੰਡੇ ਤੋਂ ਗਾਂ ਹੀ ਗਈਆਂ ਭਾਜੀ।
ਅੱਛਾ, ਅੱਗੇ ਗਈਆਂ।
ਹਾਂ, ਦੋ ਬੀਕਾਨੇਰ ਗਈਆਂ ਸੀ ਗਾਈਆਂ।
ਅੱਛਾ।
ਹਾਂਜੀ।
ਠੀਕ ਆ।
ਦੋ ਗਾਈਆਂ ਬੀਕਾਨੇਰ ਗਈਆਂ, ਤਿੰਨ ਆਪਣੇ ਲਾਗੇ ਚਲ ਗਏ ਫਾਰਮ 'ਚ।
ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਪਿੰਡ ਹੈਗਾ ਜੀ ਮਿਹਰਬਾਨਪੁਰਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਜੀ।
ਤੇ ਤਹਿਸੀਲ ਮੰਨ ਲਓ ਜੰਡਿਆਲਾ। ਤੇ ਆਪਣਾ ਟੂਲ ਟੈਕਸ ਨਹੀਂ ਜਿਹੜਾ ਅੰਮ੍ਰਿਤਸਰ ਵਾਲਾ?
ਹਾਂਜੀ।
ਉਹਦੇ ਨਾਲ ਅੱਧਾ ਕਿਲੋਮੀਟਰ ਆਪਣਾ ਪਿੰਡ ਹੈ।
ਟੂਲ ਟੈਕਸ ਦੇ ਨਾਲ ਹੀ ਆ।
ਹਾਂਜੀ।
ਅੰਮ੍ਰਿਤਸਰੋਂ ਆਉਂਦਿਆਂ ਖੱਬੇ ਹੱਥ।
ਹਾਂਜੀ।
ਤੇ ਜਲੰਧਰੋਂ ਆਉਂਦਿਆਂ ਸੱਜੇ ਹੱਥ।
ਜਹਾਜ਼ ਦੇ ਨਾਲ ਮੰਨ ਲਓ, ਜਹਾਜ਼ ਤੋਂ ਨਾਲ ਅੱਧਾ ਕਿਲੋਮੀਟਰ ਹੀ ਆ ਜਿਹੜਾ ਜਹਾਜ਼ ਲੱਗਾ।
ਜਿਹੜਾ ਜਹਾਜ਼ ਬਣਿਆ ਨਾ।
ਹਾਂ, ਹਾਂ।
ਠੀਕ ਆ।
ਹਾਂਜੀ।
ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾਮ ਆਪਣਾ ਸਰਬਜੀਤ ਸਿੰਘ ਜੀ।
ਹਾਂਜੀ, ਤੇ ਫੋਨ ਨੰਬਰ ਦੱਸ ਦਿਓ ਜੀ।
7508514496।
ਠੀਕ ਆ ਜੀ। ਤੇ ਸ਼ੁਰੂਆਤ ਆਪਾਂ ਤਾਜੀ ਸੂਈ ਤੋਂ ਹੀ ਕਰੀਏ।
ਹਾਂਜੀ, ਵੈੜ ਸੂਈ ਹੈ ਜੀ।
ਇੱਕ ਮੱਝ ਵੀ ਚੰਗੀ ਸੋਹਣੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਵੀਰ ਜੀ ਸੂਆ ਕਿੰਨਵਾਂ ਜੀ?
ਇਹਦਾ ਭਾਈ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਭਾਜੀ ਇਹਨੂੰ ਹੋ ਗਏ 7 ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਵੱਛਾ?
ਬੱਚਾ ਵੱਛਾ ਆ, ਉਹਨੇ ਮਤਲਬ ਜਰਸੀ ਦਾ ਟੀਕਾ ਲਵਾਇਆ ਸੀ ਬੰਦਿਆਂ ਨੇ।
ਠੀਕ ਆ।
ਕ੍ਰੋਸ ਦਿੱਤਾ ਬੱਚਾ ਵੱਛੀ ਨੇ।
ਆਹ ਵੇਖੋ ਜੀ, ਕਈ ਵਾਰ ਡਾਕਟਰ ਗਲਤੀਆਂ ਕਰ ਜਾਂਦੇ ਆ ਮੈਲੇ ਦੇ ਉੱਤੇ ਆ ਜੀ, ਆਹ ਵੇਖੋ, ਆਹ ਥਣ ਵੀ ਚੈੱਕ ਕਰ ਲਓ, ਥਣਾਂ ਦਾ ਗੈਪ ਵੀ ਚੰਗਾ।
ਆਹ ਵੇਖੋ, ਤਾਜੀ ਸੂਈ ਆ, ਮੈਲਾ ਸੁੱਟਣ ਦੀ।
ਦਿਨ ਕਿੰਨੇ, 4-5 ਦਿਨ ਹੀ ਹੋਏ ਸੂਈ ਨੂੰ?
ਤੋਰ ਦੇ। ਇਹ 5-6 ਹੋ ਗਏ ਭਾਜੀ, ਹਫਤਾ ਹਫਤਾ ਮੰਨੋ ਤੁਸੀਂ।
5-6 ਹਫਤਾ ਮੰਨ ਲਏ ਕੋਈ।
ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਭਾਜੀ, ਉਹਦੇ ਘਰ ਵਾਲੇ ਦੇ, ਚਲੋ ਆਪਾਂ ਵੀ ਸ਼ਾਮੀ ਲਿਆਂਦੀ ਆ।
ਹਾਂ,
ਹੁਣ ਦੁੱਧ 24 ਕਿਲੋ ਬੰਦਾ ਕੋਈ ਮਿਣ ਕੇ ਕੰਡਾ ਲੈ ਆਵੇ ਆਪਣਾ ਨਾਲ ਤੇ ਚੋ ਕੇ ਆਪਣੀ ਦੋਵੇਂ ਟਾਈਮ 12-12 ਕਿਲੋ ਲੈ ਜੇ।
ਠੀਕ ਆ, ਠੀਕ ਆ।
ਉੱਥੇ ਤੋਂ ਥੋੜਾ ਵੱਧ ਹੀ, ਰਾਤ ਦਾ ਥੋੜਾ ਉੱਪਰ ਜਿਹਾ ਕੀਤਾ ਵਸ਼ੀ ਨੇ।
ਆਹ ਵੇਖੋ ਜੀ, ਪੂਰੀਆਂ ਪੰਡਾਂ ਲਈ ਫਿਰਦੀ ਆ, ਚੰਗੀ ਤਿਆਰ ਹੋਈ ਆ, ਸੋਹਣੀ ਆ।
ਸਵੇਰੇ ਐ ਖਾਲੀ ਕੀਤੀ, ਕੋਈ ਬਿਆਰ ਦਾ ਕੰਮ ਨਹੀਂ ਜੇ, ਤਿੰਨ ਟਾਈਮ ਚੋਂਦੇ ਹੀ ਘਰ।
ਠੀਕ, ਫੇਸ ਵੀ ਚੈੱਕ ਕਰ ਲਓ ਜੀ, ਆਹ ਵੇਖੋ ਕੁਆਲਿਟੀ ਦੀ ਪੂਰੀ ਆ। ਤੇ ਵੀਰ ਜੀ ਦੰਦਾਂ ਚ ਵਾ ਕੇ ਕਿੱਦਾਂ?
ਦੰਦਾਂ ਹੀ ਭਾਈ ਜਵਾਨ ਐਵੇਂ ਤੁਹਾਨੂੰ ਕਹੀ ਜਾਈਏ 24 26 ਤੋਰਾਂ ਨੇ
ਠੀਕ ਆ, ਜਵਾਨ ਹੋ ਗਈ। ਤੋਰਾ ਵੀਰ ਜੀ ਖੋਲ ਕੇ ਇਹਨੂੰ। ਆਹ ਵੇਖੋ ਜੀ, ਕੁਆਲਿਟੀ ਦੀ ਪੂਰੀ ਆ। 24 ਕਿਲੋ ਦੁੱਧ ਤੇ ਲੀਟਰ ਮਾਰ ਲੇ ਵੀਰ ਦੱਸਦਾ ਕਿ ਇਸ ਵੇਲੇ ਆ ਕੇ ਕੋਈ ਕੰਡਾ ਲੈ ਆਵੇ, ਭਾਵੇਂ ਲੀਟਰ ਮਾਰ ਲੇ, ਆਪਣੀ ਤਸੱਲੀ ਕਰ ਲੇ ਹਨਾ।
ਆਪਣਾ ਕੰਡਾ ਲੈ ਆਵੇ ਕੋਈ।
ਥਣ ਜਿਹੜਾ ਲੱਗਾ ਬੜਾ ਸੋਹਣਾ ਲੱਗਾ ਵਾ, ਆਹ ਵੇਖੋ, ਵੇਖ ਸਕਦੇ ਆ, ਹਵਾਨਾ ਬੜਾ ਸੋਹਣਾ।
ਹਾਂਜੀ, ਬਾਹਰ ਨਾ ਕੱਢ ਲਓ,
ਤੋਰ ਦੇ ਘੁਮਾ ਦੇ, ਗੇੜਾ ਕੱਢ ਦੇ ਵੀਰ ਇੱਕ ਮੜਾ ਜਿਹਾ,
ਸ਼ਾਮਾਂ ਨੂੰ ਬਾਹਰ ਕੱਢਣੀ, ਬਾਹਰ ਕੱਢ ਲਓ।
ਇੱਥੇ ਕਢਾ ਦੇ, ਕੋਈ ਗੱਲ ਨੀ। ਆਹ ਵੇਖੋ ਜੀ,
ਸ਼ਾਮੀ ਤੁਰਿਆ ਨਹੀਂ ਜਾਂਦਾ ਵੈੜ, ਕੋਈ ਇੰਨੀ ਫਸ ਜਾਂਦੀ ਆ।
ਚੰਗੀ ਬਣ ਜਾਂਦੀ ਆ ਹੈ।
ਐ ਤੜਕੇ ਪੂਰੀ ਸਾਫ਼ ਕੀਤੀ ਆਪਾਂ, 6:30 ਵਜੇ ਦੀ ਚਵਾਈ ਆ
ਠੀਕ ਆ।
ਏਦਾਂ ਬਹਿਓ, ਕੋਈ ਬੱਚੇ ਦਾ ਕੋਈ ਗੱਲ ਨਹੀਂ ਹੈਗੀ।
ਆਹ ਵੇਖੋ ਜੀ, ਪੂਰੀ ਚੰਗੀ ਆ, ਚਵਾਈ ਪੋਲੀ ਆ।
ਏਦਾਂ ਧਾਰਾਂ ਮਾਰ ਲਓ ਭਾਵੇਂ। ਚਵਾਈ ਪੋਲੀ ਬਿਲਕੁਲ, ਬਿਨਾਂ ਬੱਚੇ ਦਾ ਜਿੱਦਾਂ ਮਰਜ਼ੀ ਚੋਈ ਜਾਓ।
ਆਹ ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਹੋਏਗੀ?
ਭਾਜੀ, ਕੋਈ ਗੱਲ ਨਹੀਂ ਜੀ।
ਲੈ ਜਾ ਵੀਰ ਬੰਨ ਇਹਨੂੰ। ਆਹ ਵੇਖੋ ਜੀ, ਫੇਸ ਫੂਸ ਬਹੁਤ ਚੰਗਾ ਵਾ, ਚੰਗੀ ਕੁਆਲਿਟੀ ਦੀ ਆ।
ਬੜੀ ਸ਼ਾਜ ਬਣਾਓ
ਆਹ ਵੇਖੋ, ਤੇ ਦੁੱਧ ਕਿੰਨਾ ਕੁ ਭਾਜੀ ਚਵਾ ਜੂਗੀ ਓਦਾਂ?
ਭਾਜੀ। ਉਹਨਾਂ ਘਰੋਂ ਆਪਾਂ ਦੁੱਧ ਉਹਨਾਂ ਘਰ ਵੱਧ ਸੀ 2-3 ਕਿਲੋ, ਠੀਕ ਹੈ ਨਾ?
ਹਾਂ, ਅੱਛਾ,
ਆਪਣੇ ਘਰ ਆ ਕੇ ਥੋੜਾ ਹੇਵਾ ਕੀਤਾ ਆਪਾਂ ਚਵਾਉਣ ਨੂੰ, ਤੇ 2 ਦਿਨ ਆਪਣੇ ਕੋਲ ਰਹਿ ਗਈ ਨਾ, ਤੇ 30 ਕਿਲੋ ਤੋਂ ਬਾਅਦ ਦੁੱਧ ਚਵਾ ਦਾਂਗੇ ਵਸ਼ੀ ਦਾ।
ਹਾਂ ਠੀਕ ਆ।
ਆਪਾਂ 24 ਕਿਲੋ, 23-24 ਕਿਲੋ ਆਪਣਾ ਕੋਈ ਠੰਡਾ ਆ ਕੇ ਮਿਲ ਜੇ।
ਜਿਹੜਾ ਹੁਣ ਬਣਾ ਦੇਣਾ ਹਨਾ।
ਹਾਂਜੀ ਹਾਂਜੀ।
ਦੱਸੋ ਫਿਰ ਮੁੱਲ ਕਿੰਨਾ ਕਰਨਾ,
ਮੁੱਲ ਭਾਜੀ ਇਹਦਾ ਤੇ 80,000 ਰੁਪਈਆ ਆਪਾਂ
ਦੋਗੇ ਕਿੰਨੇ ਕੁ ਦੀ?
ਮਾਨਤਾਨ ਹੋ ਜੂ, ਕੋਈ ਜ਼ਿਆਦਾ ਮੁੱਲ ਨਹੀਂ ਉਹਦਾ, ਭਾਵੇਂ 1 10 5 ਮੰਗਾ ਲਈਏ, ਕੋਈ ਫਾਇਦਾ ਨਹੀਂ ਉਹ ਗੱਲ ਦਾ।
ਹਾਂ,
ਦੁੱਧ ਦੇ ਹਿਸਾਬ ਨਾਲ ਆਪਾਂ ਨੂੰ ਮਿਲੀ, ਆਪਾਂ ਦੇ ਦੇਣੀ ਆ।
ਤੁਹਾਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ।
ਹਾਂਜੀ,
ਬਾਕੀ ਜਿਹੜਾ ਮੁੱਲ ਕੀਤਾ ਵੀ ਇਹਨੇ ਦੁੱਧ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਕੀਤਾ ਵਾ, 75 ਦੀ ਦੇ ਦੇਣਗੇ।
ਪੰਜ ਆਪਾਂ ਛੱਡ ਦਾਂਗੇ, 75 ਦੀ ਵੱਛੀ ਆਪਾਂ। ਹਾਂਜੀ,
ਤੇ ਵੀਰ ਨੂੰ ਫੋਨ ਜ਼ਰੂਰ ਕਰਿਓ। 75 ਦੀ ਵੀ, 75 ਦੀ ਵੀ ਛੋੜ ਹੋ ਜੂਗੀ,
ਕੋਈ ਨਹੀਂ, ਕਰ ਦਾਂਗੇ 5-400 ਆਪਾਂ।
ਠੀਕ ਮੌਕੇ ਤੇ ਹੋ ਜੂਗੀ ਨਾ, ਜਿਹਨੂੰ ਪਸੰਦ ਆਵੇ ਫੋਨ ਕਰ ਲੇ।
ਹਾਂਜੀ ਹਾਂਜੀ, ਵੱਛੀ ਚੰਗੀ ਆ, ਆਪਾਂ ਵੀ ਕਿਸੇ ਘਰ ਚੋਂ ਲਈ ਆ, ਉਹਨਾਂ ਦੀ ਸੇਵਾ ਸੂਆ ਚਲੋ ਉਸ ਹਿਸਾਬ ਦੀ ਹੁਣ ਪੂਰੀ ਸੇਵਾ ਕਰਾਂਗੇ, 35 ਕਿਲੋ ਦੁੱਧ ਵੱਛੀ ਕਰ ਜੂਗੀ।
ਹਾਂ ਠੀਕ ਠੀਕ ਹੈ।
ਹਾਂਜੀ, ਇਹ ਥੋੜੇ ਭਾਜੀ ਖਲੋਤੀ ਰਹੀ ਨਾ, ਥੋੜੇ ਪੈਰ ਜਿਹੜੇ ਬਣਾਉਣ ਵਾਲੇ, ਆਪਾਂ ਦੁੱਧ ਲੇਵਾ ਜ਼ਿਆਦਾ ਥੋੜਾ ਵੈੜ ਥੱਲੇ ਤੇ ਆਪਾਂ ਥੋੜੀ ਪਲਟੀ ਨਹੀਂ ਮਰਾ ਕੇ ਇਹਦਾ ਮਤਲਬ
ਤੇ ਬਾਕੀ ਆ ਥੋੜੇ ਪੈਰਾਂ ਦੇ ਨੌ। ਹਾਂ ਜੀ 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 ਜੀ
ਆਪਾਂ ਪੈਰ ਪੂਰ ਦੀ ਬਣਾਏ ਇਹਦੇ।
ਠੀਕ ਆ, ਸਹੀ ਆ।
ਹਾਂਜੀ, ਉਦਾਂ
ਤੇ ਬਾਕੀ ਜਿਹੜੇ ਵੀਰ ਨੇ ਵੀ ਪਸੰਦ ਹੋਵੇ ਆ ਕੇ ਉਹ ਵੀ ਵੇਖ ਲੈ, ਤੋਰਾ ਚੰਗਾ ਵਾ ਤੇ ਬਹੁਤ ਹੀ ਸੋਹਣੀ ਪਿੱਛੇ ਇਹਦੇ ਵੱਛਾ ਵਾ।
ਤੋਰਾ ਘੋੜੀ ਵਰਗਾ ਆ।
ਇਸ ਟਾਈਮ ਤੇ 24 ਲੀਟਰ ਦੁੱਧ ਇਹਦੇ ਕੋਲ ਤਿਆਰ ਤੇ ਮੈਲੇ ਤੇ ਗਾਂ ਵਾ ਜੀ। ਆਹ ਵੇਖੋ ਜੀ। ਤੇ ਦੂਜੇ ਨੰਬਰ ਤੇ ਆਪਾਂ ਦਿਖਾਉਣੀ ਹੈ ਜੀ, ਕੱਦ ਇਹਦਾ ਚੰਗਾ ਸੋਹਣਾ, ਇੱਕ ਲਾਗੇ ਮੱਝ ਵੀ ਵੱਜੀ ਆ ਤੇ ਇੱਕ ਵੈੜ ਵੀ, ਦੋਵਾਂ ਨਾਲੋਂ ਕੱਦ ਥੋੜਾ ਜਿਹਾ ਉੱਚਾ ਹੀ ਆ। ਤੇ ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਥਣ ਚੈੱਕ ਕਰ ਲਓ, ਮੁੱਠੀ ਦੀ ਚਵਾ ਵਾਲਾ ਥਣ ਲੱਗਾ ਵੱਡਾ ਵੱਡਾ।
ਆਹ ਵੇਖੋ ਜੀ, ਇਹਦਾ ਵੀਰ ਜੀ ਸੂਆ?
ਭਾਈ ਦੂਜਾ ਸੂਆ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ।
ਠੀਕ ਆ, ਖੋਲੋ ਵੀਰ ਜੀ, ਤੋਰੋ ਇਹਨੂੰ, ਨਾਲ ਨਾਲ ਪੁੱਛ ਲੈਂਦੇ ਆ। ਤੇ ਦੁੱਧ ਵੀਰ ਜੀ ਇਹਨੇ ਕਿੰਨਾ ਕੁ ਚਵਾਇਆ ਵਾ?
ਦੁੱਧ ਭਾਜੀ ਕਹਿੰਦੇ 30 32, 30 32 ਕਿਲੋ ਆਪਾਂ ਦੁੱਧ ਮਤਲਬ ਚੋਂਦੇ ਰਹੇ ਆ ਵੱਛੀ ਦਾ।
ਚੋਂਦੇ ਰਹੇ 30 32 ਕਿਲੋ।
ਹਾਂਜੀ, ਪੂਰਾ ਹਾਥੀ ਵਰਗੀ ਵੱਛੀ ਆ ਇਹ।
ਕੱਦ ਕਾਠ ਚੈੱਕ ਕਰ ਲਓ ਜੀ, ਐ ਚੰਗੀ ਵੱਡੀ ਆ ਗਏ। ਆਹ ਵੇਖੋ, ਪਿੱਛੇ ਹੋ ਕੇ ਦਿਖਾਉਣੀ ਪੈਂਦੀ, ਬਾਕੀ ਝੂਮ ਝਾਮ ਆਪਾਂ ਕਦੇ ਕੀਤਾ ਨਹੀਂ, ਨਾ ਹੀ ਕਰਨਾ ਵਾ।
12-13 ਦਿਨ ਹਲੇ ਸੂਣ ਚ ਲੈ ਜਾਊਗੀ ਵੱਛੀ ਹਲੇ।
12 13 ਦਿਨ ਲੈ ਜਾਊਗੀ।
ਹਾਂ, ਲੱਥਣੀ ਚਾਲੂ ਹੋ ਗਈ ਆ।
ਠੀਕ ਆ, ਐਨੂੰ ਗੇੜਾ ਕਢਾ ਵੀਰ ਪਰਿਆਂ ਨੂੰ ਇੱਕ ਵਾਰ।
12 ਲੈ ਜੇ, 13 ਲੈ ਜੇ, 15 ਚ ਅਗਲੇ ਬੰਨੇ ਬੱਚਾ ਖੇਡਦਾ ਹੋਊਗਾ 15 ਦਿਨਾਂ ਚ ਪੂਰਾ।
ਠੀਕ ਆ ਜੀ।
ਹਾਂਜੀ,
ਬਾਕੀ ਇਹ ਆ ਵੀ ਅਡਰ ਵੀ ਸੋਹਣਾ ਤਿਆਰ ਕਰੂਗੀ, ਛੋਟੀ ਨੀ ਗੀ, ਚੌੜੀ ਪੂਰੀ ਆ, ਚੰਗੀ ਆ।
ਕੋਈ ਛੋਟੀ ਜੀ ਨਹੀਂ ਆ, ਮਤਲਬ ਪੂਰੀ ਚੌੜੀ ਆ ਹਾਥੀ ਵਰਗੀ।
ਆ ਵੇਖੋ, ਵਜਨ ਵਾਲੀ ਪੂਰੀ ਤੇ ਢਿੱਲਾਂ ਢੁੱਲਾਂ ਚੰਗੀਆਂ ਇਹਦੇ ਕੋਲ ਵੀ।
ਖਾਣ ਬਹੁਤ ਸੋਹਣੀ ਲੱਗਾ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਾ ਹੋਊ।
ਭਾਜੀ ਆਪਾਂ ਲੈਂਦੇ ਨਹੀਂ ਉਹ ਚੀਜ਼।
ਘੁਮਾ ਵੀਰ, ਤੁਸੀਂ ਲੈਂਦੇ ਨਹੀਂ, ਆਪਣਾ ਫਰਜ਼ ਆ ਪੁੱਛਣ ਦਾ, ਆਪਾਂ ਪੁੱਛ ਲਿਆ, ਤੁਸੀਂ ਦੱਸਤਾ
ਹਾਂ, ਚੁਆਈ ਹਲੇ ਥੋੜਾ ਸ਼ਹਿਰ ਹੀ ਆਉਣ ਡਿਆ ਐ ਵਧੀਆ, ਕੋਈ ਹੋਰ ਨਹੀਂ, ਕੋਈ ਛੱਟਾ ਨਹੀਂ, ਆਪਣੀ ਫੁੱਲ ਗਰੰਟੀ ਹੋਊਗੀ।
ਜੀ।
ਕੋਈ ਆਪਣਾ ਵੇਖ ਬਸ ਬਸ।
ਮੈਂ ਕਿਹਾ ਆਪਾਂ ਪੁੱਛ ਲਿਆ, ਤੁਸੀਂ ਇਹ ਚੀਜ਼ ਦੱਸਤੀ ਆ, ਬਾਕੀ ਜਿਹਨੇ ਖਰੀਦਣੀ ਉਹ ਆਪਣੀ ਤਸੱਲੀ ਕਰ ਲੈ।
ਵਜਨ ਭਾਜੀ ਫੁੱਲ ਸਾਈਜ਼ ਆ, ਵਜਨ ਵੇਖ ਲਓ, ਕੋਈ ਉਹੋ ਜਿਹੀ ਗੱਲ ਨਹੀਂ ਆ,
ਹਾਂਜੀ, ਆਹ ਵੇਖੋ ਵੀਰ ਦਾ ਵੀ ਕੱਦ ਕਾਠ ਵਾਹਵਾ ਚੰਗਾ ਵਾ।
ਫੁੱਲ ਸਾਈਜ਼ ਆ, ਚੌੜੀ ਚਾੜੀ ਵੇਖ ਲਓ ਕਿੰਨੀ ਆ ਵੱਛੀ, ਕੋਈ ਉਹੋ ਜਿਹੀ ਗੱਲ ਨਹੀਂ, ਹਲੇ ਬਣਨੀ ਆ ਵੱਛੀ, ਚਾਲੂ ਹੋ ਗਈ ਆ ਲੱਥਣੀ।
ਹਾਂਜੀ ਹਾਂਜੀ, ਬਹੁਤ ਚੰਗੀ। ਹਾਂਜੀ ਜੀ। ਤੇ ਵੀਰ ਜੀ ਦੱਸੋ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਭਾਜੀ ਇਹਦਾ ਤਾਂ ਮੰਗਾਉਣ ਨੂੰ ਭਾਵੇਂ 1 5 10 ਮੰਗਾ ਲਓ, ਉਹਦਾ ਫਾਇਦਾ ਕੋਈ ਨਹੀਂ।
ਹਾਂ,
90,000 ਦੀ ਵੱਛੀ ਦੇ ਦਾਂਗੇ।
ਮੌਕੇ ਤੇ ਮਾਣ ਤਾਣ ਕਰ ਦਿਓ।
5090 ਚ ਆਪਾਂ ਛੱਡ ਦਾਂਗੇ, 85,000 ਦੀ ਵੱਛੀ ਦੇਣੀ ਹੈ।
85 ਦੀ। ਠੀਕ ਆ ਜੀ।
ਹਾਂਜੀ,
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਬਾਕੀ 15 ਦਿਨ ਸਾਂਭ ਪੈ ਜਾਣੀ ਅਗਲੇ ਨੂੰ
ਹਾਂ, ਓਦਾਂ ਵੱਛੀ ਭਾਜੀ ਚਲੋ 1.5 ਲੱਖ ਦੀ ਜੇ ਆਪਾਂ ਹਿਸਾਬ ਜਿਹੜਾ ਟਾਈਮ ਆਉਣ ਡਿਆ ਗਾ।
ਹੈ, ਤੇ ਜਿੰਨੇ ਸਾਂਭਣਾ ਉਹਨੇ ਵੀ ਕੁਛ ਨਾ ਕੁਛ ਲੈਣਾ ਵਿੱਚੋਂ ਕਿ ਨਹੀਂ?
ਹਾਂਜੀ, ਕੋਈ ਭਾਵੇਂ ਵੇਚਣ ਵਾਲਾ ਵੀਰ ਲੈ ਜੇ ਭਾਵੇਂ ਕੋਈ।
ਤੇ ਜੇ ਕੋਈ ਘਰ ਵਾਲਾ ਲੈ ਗਿਆ ਤੇ ਉਹ ਆਪਣੇ ਹਿਸਾਬ ਨਾਲ ਸਾਂਭ ਲੇ। ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਚਲੋ ਸੇਵਾ ਚੰਗੀ ਹੋਏ ਬੰਦੇ ਭਾਵੇਂ 35 ਚ ਪਾ ਦੇ, ਨਹੀਂ 30 ਕਿਲੋ ਵੱਛੀ ਦੁੱਧ ਪਾ ਦੂਗੀ ਨਾਰਮਲ।
ਠੀਕ ਆ, ਅੱਛਾ,
ਹਾਂ, ਵਜਨ ਥੋੜਾ ਜਿਹਾ ਵਜਨ ਨੇ ਪਾਉਣਾ ਨਿੱਕੀਆਂ ਨਿੱਕੀਆਂ ਥੋੜਾ ਥੋੜਾ ਲੇਵਾ ਵੇਖ ਲਓ।
ਬਿਲਕੁਲ ਬਿਲਕੁਲ ਬਿਲਕੁਲ। ਇਧਰੋਂ ਇੱਕ ਨਾ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਵੀ ਆ ਦੂਜੀ ਨਾਲੋਂ ਉੱਚੀ ਦਿਖਦੀ ਆ, ਵੇਖ ਲਓ, ਪਿੱਛੇ ਹੋ ਕੇ ਵੇਖ ਲਓ ਵੀ
ਹਾਂ, ਦੂਜੀ ਨਾਲ
ਮੱਝ ਵੀ ਆ ਪਿੱਛੇ, ਮੱਝ ਨਾ ਹੋਵੇ ਦੀ।
ਕੱਦ ਉੱਚਾ, ਮੱਝ ਨਹੀਂ ਦਿਖਦੀ ਦੂਜੇ ਬੰਨੇ, ਵੇਖ ਲਓ ਜੀ। ਬਾਕੀ ਬੇਲ ਵੀ ਕਾਫੀ ਲੰਮੀ ਆ। ਫੀਤਾ ਹੁੰਦਾ ਤਾਂ ਫੀਤਾ ਮਾਰ ਕੇ ਦਿਖਾ ਦੇਣਾ ਸੀ। ਇੱਕ ਵੀਰ ਆਂਦਾ ਵੀ ਫੀਤਾ ਨਾਲ ਰੱਖਿਆ ਕਰੋ, ਡੰਗਰ ਦਾ ਪਤਾ ਲੱਗ ਜਾਂਦਾ ਕਿੱਡਾ ਕੁ ਵਾ।
ਹਾਂ, ਨਹੀਂ ਭਾਜੀ ਚਲੋ ਆਮ ਗਾਈਆਂ ਨਾਲ
ਇਹ ਰੱਖਿਆ ਕਰਨਾ ਵੀ ਰਹੀਏ।
ਕਈ ਵਾਰ ਕਈਆਂ ਵੀਡੀਓ ਦੇ ਵਿੱਚ ਝੂਮ ਹੋ ਜਾਂਦਾ ਵਾ ਤਾਂ ਉਹਦਾ ਕਰਕੇ ਸਮਝ ਚ ਨਹੀਂ ਪੈਂਦਾ।
ਚਲੋ ਆਪਾਂ ਜਿਹੜੀ ਹੁਣ ਪਰਸੋਂ ਵੀਡੀਓ ਪਾਉਣੀ ਫੀਤੇ ਵਾਲੀਆਂ ਲਈਆਂ ਆਪਾਂ ਵੈੜਾਂ।
ਅੱਛਾ ਠੀਕ ਹੈ, ਆਈ
ਹਾਂਜੀ,
ਫੀਤਾ ਆਪਾਂ ਲੈ ਕੇ ਆਉਣਾ ਅਗਲੀ ਵਾਰ ਫੀਤਾ।
ਤਾਂ ਲਾਉਣਾ।
ਥੋੜੀਆਂ ਕੱਚੀਆਂ ਆਪਾਂ ਦੱਸ ਨਹੀਂ ਵੀਡੀਓ ਵਿਖਾਉਣੀਆਂ, ਪਰਸੋਂ ਚੌਥ ਨੂੰ ਵਿਖਾਵਾਂਗੇ ਵੀਰਾਂ ਨੂੰ।
ਤੇ ਇਹ ਲਾਸਟ ਕਿੰਨੇ ਦੀ ਆ?
ਇਹ ਭਾਜੀ 85 ਦੀ।
85 ਦੀ।
ਹਾਂ,
ਫੋਨ ਲਾ ਲਿਓ ਵੀਰ ਨੂੰ। ਹੁਣ ਆਪਾਂ ਦਿਖਾਉਣੀ ਹੈ ਜੀ। ਆਹ ਵੇਖੋ, ਡੱਬੀ ਡੱਬੀ ਮੱਝ ਵਾ ਇਹਨੂੰ ਕਹਿ ਦਿੰਦੇ। ਕਈ ਵੀਰ ਕਮੈਂਟਾਂ 'ਚ ਦੱਸ ਦਿੰਦੇ ਵੀ ਡੱਬੀ ਆ, ਸਾਨੂੰ ਨਹੀਂ ਪਤਾ ਲੱਗਦਾ ਕਈਆਂ ਚੀਜ਼ਾਂ ਦਾ। ਤੇ ਸਾਡੇ ਵੀਰ ਸਤਿਕਾਰਯੋਗ ਨੇ, ਉਹਨਾਂ ਨੂੰ ਸਾਰਾ ਪਤਾ ਹੁੰਦਾ।
ਪਰਲੇ ਬੰਨੇ ਵਿਖਾ ਜਰਾ ਪਰ
ਜਿਹੜੀ ਚੀਜ਼ ਸਾਡੇ ਕੋਲ ਰਹਿ ਜਾਂਦੀ ਆ ਉਹ ਵੀਰ ਫੋਨ ਕਰਕੇ ਵੀ ਪੁੱਛ ਲਿਆ ਕਰੋ, ਕਈ ਕਮੈਂਟਾਂ 'ਚ ਵੀ ਦੱਸ ਦਿੰਦੇ, ਉਹਨਾਂ ਦਾ ਵੀ ਧੰਨਵਾਦ ਆ। ਆਹ ਵੇਖੋ ਜੀ, ਮੱਝ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਬੱਚਾ ਕੱਟਾ, ਕੱਟਾ ਵੀ ਪਿਓਰ ਮਾਰਗਾ,
ਭਾਜੀ ਮਾਰ ਕੇ ਕਟਾ।
ਹਾਂ, ਮਾਰ ਗਈ।
ਤਿੰਨ ਥਣ ਆਹ ਵੇਖੋ ਜੀ, ਕਿਹਦੇ ਇਹਨੂੰ ਕੀ ਕਹਿ ਦਿੰਦੇ ਆ, ਤਿੰਨ ਥਣ ਲਾ ਲਿਆ ਤੇ ਇੱਕ ਕਾਲਾ।
ਹਾਂ, ਡੱਬੀ ਆ ਭਾਜੀ, ਜਿੱਦਾਂ ਗਾਂ ਡੱਬੀ ਹੁੰਦੀ ਆ ਨਾ, ਹਜ਼ਾਰਾਂ ਚੋਂ ਇੱਕ ਅੱਧੀ ਮੈਂਹ ਮਿਲਦੀ ਆ ਡੱਬੀ।
ਆਹ ਵੇਖੋ, ਅੱਖ ਵੀ ਚੈੱਕ ਕਰ ਲਓ ਇਹਦੀ। ਇਹਦਾ ਫੋਨ ਵੀਰ ਜੀ ਗਾਈਆਂ ਤੋਂ ਜ਼ਿਆਦਾ ਆਉਣਾ ਜੀ ਤੁਹਾਨੂੰ।
ਕੋਈ ਗੱਲ ਨਹੀਂ ਵੀਰ ਜੀ।
ਆਹ ਵੇਖੋ, ਕੱਦ ਕਾਠ ਦਾ ਚੰਗਾ, ਪੂਰੀ ਵਜਨ ਵਾਲੀ ਆ, ਛੋਟੀ ਨੀ ਗੀ। ਸੂਆ ਵੀ ਸਾਡੇ ਪਿੰਡੋਂ ਆਈ ਆ, ਸਾਨੂੰ ਪਤਾ ਹੁੰਦਾ ਅਸੀਂ ਆਉਣ ਨਹੀਂ ਦੇਣੀ।
ਆਈ ਭਾਜੀ ਤੁਹਾਡੇ ਪਿੰਡੋਂ ਹੀ ਆ, ਤੁਹਾਡੇ ਪਿੰਡੋਂ ਹੀ ਆਈ ਆ ਇਹ ਕਰਮਾਂ ਵਾਲੀ।
ਜੇ ਸਾਡੇ ਪਿੰਡ,
ਇਹ ਵੀ ਆਪਣੇ ਭਰਾ ਕੇ ਕੋ ਆਪਾਂ ਮਾਨਤਾਨ ਨਾਲ ਗਾਂ ਲੈ ਲਈ ਉਸ ਵੇਲੇ ਨਫੇ ਨਾਲ।
ਹਾਂ, ਜੇ ਸਾਨੂੰ ਪਤਾ ਲੱਗ ਜਾਂਦਾ ਵੀਰ ਜੀ, ਅਸੀਂ ਤੁਹਾਨੂੰ ਲਿਆਉਣ ਨਹੀਂ ਦੇਣੀ, ਅਸੀਂ ਆਪ ਰੱਖ ਲੈਣੀ।
ਚਲੋ ਵੀਰ ਨੇ ਆਪਣਾ ਬਹੁਤ ਮਾਣ ਕੀਤਾ ਆਪਾਂ ਨੂੰ। ਚਲੋ ਆਪਾਂ ਨੂੰ ਚਲੋ ਸ਼ੌਂਕ ਆ ਭਾਈ ਡੱਬੀ ਮੈਂਹ ਦਾ।
ਠੀਕ
ਹਾਂਜੀ
ਸ਼ੌਂਕ ਹੁੰਦਾ ਕਈਆਂ
ਠੀਕ ਠੀਕ ਆ। ਅੱਜ ਹੀ ਸੂਈ ਆ?
ਭਾਜੀ, ਤੜਕੇ ਸੂਈ ਆ। ਮੈਂਹ ਦੀਆਂ ਕਰਤੂਤਾਂ ਇੰਨੀਆਂ ਚੰਗੀਆਂ ਨਾ, ਦੋਹੀਂ 2.5 ਘੰਟੇ ਮੈਂਹ ਨੇ ਜੇਰ ਪਾਤੀ।
ਠੀਕ ਆ ਜੀ।
ਹਾਂਜੀ, ਆਹ ਵੇਲੋ ਕੰਪਲੀਟ ਮੈਂ ਨੇ ਜੇਰ ਪਾਤੀ ਆ।
ਆਹ ਵੇਖੋ ਜੀ, ਜੇਰ ਵੀ ਪਾਤੀ ਆ ਇਹਨੇ, ਪਿੱਛੇ ਕੱਟਾ। ਤੇ ਸੂਆ ਵੀਰ ਜੀ ਇਹ ਕਿੰਨਵਾਂ ਹੋਊਗਾ ਇਹਦਾ?
ਸੂਆ ਭਾਜੀ ਦੂਜਾ ਹੋਊਗੀ ਮੈਂ।
ਗੇੜੇ ਇੱਕ ਦੋ ਕਢਾ ਵੀਰੇ ਤੇ ਚੰਗੀ ਤਰ੍ਹਾਂ ਦਿਖਾਉਣੀ ਆ। ਆਏ ਆ 10-15 ਮਿੰਟ ਲਾਵਾਂਗੇ, ਵੀਡੀਓ ਬਣਾਵਾਂਗੇ, ਸਵਾਦ ਆਊ ਵੇਖਣ ਵਾਲੇ ਨੂੰ ਵੀ ਤੇ ਵੇਚਣ ਵਾਲੇ ਨੂੰ ਵੀ।
ਸਹੀ ਗੱਲ ਆ ਭਾਈ, ਸਹੀ।
ਜੇ ਆਏ ਤਾਂ 2-4 ਮਿੰਟ ਦੀ ਵੀਡੀਓ ਬਣਾ ਕੇ ਚੱਲ ਗਏ, ਨਾ ਵੇਖਣ ਵਾਲੇ ਨੂੰ ਸਵਾਦ ਨਾ ਵੇਚਣ ਵਾਲੇ ਨੂੰ।
ਹਾਂਜੀ,
ਆਹ ਵੇਖੋ, ਸੋਹਣੀ ਬਹੁਤ ਆ। ਸੂਆ ਕਿੰਨਵਾਂ? ਤੀਜਾ?
ਦੂਜਾ ਭਾਜੀ।
ਦੂਜਾ। ਪਿੱਛੇ ਬੱਚਾ ਕੱਟਾ।
ਹਾਂਜੀ
ਅੱਜ ਹੀ ਸੂਈ ਆ। ਧਾਰਾਂ ਧੂਰਾਂ ਮਾਰੀਆਂ?
ਭਾਜੀ, ਚੋਈ ਆ 2.5-3 ਕਿਲੋ ਮੈਂ
ਠੀਕ ਆ। ਥਣ ਥੁਣ ਓਕੇ, ਬਾਤ ਘਾਟ ਨਹੀਂ ਕੋਈ ਹੈਗੀ।
ਐ ਪੂਰੀ ਚਵਾਈ, ਗਾੜ ਨਾ ਗਾੜ, ਪਛਾੜ ਨਾ ਪਛਾੜ।
ਕੱਦ ਵੀ ਚੰਗਾ, ਸੋਹਣੀ ਆ, ਪੂਰੀ ਕਾਇਮ ਆ। ਲੈ ਜਾ ਵੀਰ ਬੰਨ ਦੇ ਇਹਨੂੰ। ਆ ਵੇਖੋ ਜੀ, nili_ravi ਦੀ ਕਹਿ ਲੋ, ਬੱਲੀ ਕਹਿ ਲੋ, ਡੱਬੀ ਕਹਿ ਲੋ, ਜੋ ਤੁਹਾਡਾ ਦਿਲ ਕਰਦਾ ਕਹਿ ਲੋ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹਨੂੰ ਜਿਹੜੀ ਸਮਝ ਆ ਵੀ ਕਿਹੜੀ ਨਸਲ ਦੀ ਆ, ਆਪੇ ਸਮਝ ਲੈ ਜੀ।
ਕਹਿ ਲਓ।
ਹਾਂਜੀ,
ਸਾਨੂੰ ਜੋ ਜੋ ਦਿਖਿਆ ਆਪਾਂ ਦੱਸਤਾ ਤੁਹਾਨੂੰ।
ਮੈਂ ਸਾਫ ਵੇਲੋ ਕਿੰਨੀ ਹੈ, ਕੱਲਾ ਕੱਲਾ ਥਾਣ ਮੈਂ ਦਾ ਤੇ ਚਵਾਈ ਭਾਜੀ ਰੂੰ ਵਰਗੀ ਆ,
ਥਾਣ ਥੁਣ ਬੜਾ ਚੰਗਾ ਸੋਹਣਾ ਲੱਗਾ ਜੀ। ਆ ਵੇਖ ਲਓ ਬਿਲਕੁਲ। ਆ ਵੇਖੋ ਵੀਰ, ਐਦਾਂ ਹੀ ਕੋਈ ਬੱਚਾ ਵੀ ਨਹੀਂ ਲਾਇਆ ਤੇ ਉਦਾਂ ਹੀ ਧਾਰਾਂ ਮਾਰ ਕੇ ਵੀ ਦਿਖਾਤੀਆਂ।
ਜਿੱਦਾਂ ਗਾਂ ਨਹੀਂ ਹੁੰਦੀ ਭਾਜੀ, ਗਾਂ ਹੀ ਆ ਇੱਕ ਹਿਸਾਬ ਦੀ ਇਹ।
ਆਹ ਵੇਖੋ ਜੀ, ਆਹ ਵੇਖੋ ਜੀ, ਚੈੱਕ ਕਰੋ, ਧਾਰ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣੀ।
ਦੁੱਧ ਵੀ ਗਾਈਆਂ ਜਿੰਨਾ ਪਾਊਗੀ
ਆਹ ਵੇਖੋ, ਦੁੱਧ ਵੀਰ ਜੀ ਕਿੰਨਾ ਚਵਾਊਗੀ ਇਹ?
ਭਾਜੀ। ਚਲੋ ਜ਼ਿਆਦਾ ਨਹੀਂ ਕਹਿੰਦੇ, 15-16 ਕਿਲੋ ਮੈਂ ਦੁੱਧ ਦੇ ਦੂਗੀ।
ਠੀਕ ਆ।
ਹਾਂ, ਕਹਿਣ ਨੂੰ ਤੇ ਲੋਕੀ 20-20 22-22 ਕਿਲੋ ਵੀ ਕਹੀ ਜਾਂਦੇ ਆ, ਪਰ ਉਹਦਾ ਫਾਇਦਾ ਨਹੀਂ ਕੋਈ।
ਤੇ ਮੁੱਲ ਦੱਸੋ ਕਿੰਨਾ ਕੁ?
15-16 ਕਿਲੋ ਮੈਂ ਦੁੱਧ ਐ ਠੰਡਾ ਚਵਾ ਦੂਗੀ।
ਬਾਕੀ ਮੰਡੀ ਆ ਜਾਣੀ ਹੈ, ਮੰਡੀ ਵਾਲੇ ਵੀਰ ਨੇ ਲੈ ਜਾਣੀ ਹੈ।
ਹਾਂਜੀ, ਕੋਈ ਨਹੀਂ ਵੀਰ, ਜਿਹੜਾ ਮਰਜ਼ੀ ਲੈ ਜੇ।
ਹਾਂ, ਤੇ ਮੰਡੀ ਨੇ ਖਿੱਚਣਾ ਵਾ, ਇਹ ਮੱਝ ਨੇ ਮੰਡੀ ਨੂੰ ਖਿੱਚ ਲੈਣਾ ਆਪਣੇ ਵੱਲ।
ਜਦੋਂ ਫੁਲਕਾਰੀ ਪਾਈ ਹੋਵੇ।
ਫੁਲਕਾਰੀ ਪਾ ਕੇ ਜਦੋਂ ਮੰਡੀ 'ਚ ਘੁਮਾਈ ਨਾ, ਤੇ ਸਾਰੀ ਮੰਡੀ ਨੇ ਘੁੰਮ ਘੁੰਮ ਵੇਖਣਾ ਵੀ ਮੱਝ ਆਈ ਕਿੱਥੋਂ ਆ, ਫੇਰ ਦੱਸਿਓ ਭਿੰਡਰਾਂ ਤੋਂ ਆਈ ਹੈ।
ਹਾਂਜੀ ਹਾਂਜੀ, ਸਹੀ ਸਹੀ ਗੱਲ ਹੈ ਭਾਜੀ।
ਤੇ ਦੱਸੋ ਵੀਰ ਜੀ ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਇਹਦਾ ਤੇ ਭਾਵੇਂ 140 ਕਰ ਲਈਏ, ਭਾਵੇਂ 160 ਕਰ ਲਈਏ, ਭਾਵੇਂ 1.5 ਕਰ ਲਈਏ, ਉਹਦਾ ਕਰਨ ਦਾ ਫਾਇਦਾ ਨਹੀਂ।
ਹਾਂ,
1.35 ਦੀ ਮੈਂ ਦੇ ਦਾਂਗੇ।
ਇਹ ਚੋਂ ਹਾਂ ਨਾ ਹੀ ਆ, ਛੋੜ ਹੀ ਹੋਣੀ ਆ।
ਇਹ ਚੋਂ ਮਾਣ ਹੀ ਹੋਣਾ ਬਸ, 5000 ਰੁਪਏ ਉੱਪਰ ਦਾ ਮਾਣ ਕਰ ਦਾਂਗੇ ਜੀ, 1.30 ਦੀ ਮੈਂ ਦੇ ਦਾਂਗੇ ਭਾਜੀ।
1.30 ਦੀ ਲਾਸਟ ਆ।
ਹਾਂਜੀ
ਜਿਹੜਾ ਮੁੱਲ ਵੀਰ ਨੇ ਕਰਤਾ ਬਿਲਕੁਲ ਜਾਇਜ਼ ਕੀਤਾ।
ਬਾਬਾ ਜੀ, ਮੈਂ ਆ ਜਿਹਨੂੰ ਮੈਂ ਕਹਿੰਦੇ ਆ।
16 ਕਿਲੋ ਦੁੱਧ ਵਾਲੀ,
ਨਹੀਂ ਤਾਂ ਵਿਸਾਖੀ ਤੇ ਵੇਖ ਲਿਓ ਕੀ ਹੋਣਾ ਮੁੱਲ।
16 ਕਿਲੋ ਦੁੱਧ ਵਾਲੀ ਤੁਹਾਨੂੰ 1.30 ਦੀ ਨਹੀਂ ਲੱਭਣੀ।
ਉਹ ਵੀ ਸੋਹਣੀ ਸੁਨੱਖੀ ਕਿੱਲੇ ਤੇ ਬੱਝੀ ਹੋਊਗੀ। ਇਹੋ ਜੀ ਮੱਝ ਤੇ ਰਿਸ਼ਤੇਦਾਰਾਂ ਨੇ ਪੁੱਛਣਾ ਆ ਕੇ ਵੀ ਕਿੱਥੋਂ ਲਿਆਂਦੀ ਆ।
ਕਿੱਥੋਂ ਲਿਆਏ ਡੱਬੀ? ਕਾਲੀਆਂ ਨਾਲ ਹਰ ਕੋਈ ਬੰਨ ਲੈਂਦਾ, ਡੱਬੀ ਨਾਲੇ ਕਹਿਣਾ ਉਹਨਾਂ ਨੇ।
ਹਾਂ, ਇਹ ਜਿਹੜੀ ਕੁਆਲਿਟੀ ਆ, ਕੁਆਲਿਟੀ ਕਿਤੇ ਲੱਭਦੀ, 100 ਦੇ ਵਿੱਚੋਂ ਇੱਕ ਅੱਧੀ ਇਹੋ ਜੀ ਮਿਲਣੀ ਆ। ਤੇ ਵੀਰ ਨੂੰ ਫੋਨ ਕਰ ਲਿਓ।
ਤੋਰ ਦਈਏ ਫੇਰ ਭਾਜੀ?
ਤੋਰ ਇੱਕ ਵਾਰ ਫੇਰ ਵੀਰ, ਸਵਾਦ ਜਿਹਾ ਨਹੀਂ ਆਇਆ ਹਾਲੇ।
ਤੋਰ ਦੇ।
ਇੱਕ ਵਾਰ ਫੇਰ ਦਿਖਾ ਤੋਰ ਕੇ, ਕੋਈ ਕਮੀ ਨਾ ਰਹਿ ਜੇ ਸਾਡੇ ਵੀਡੀਓ ਬਣਾਉਣ ਵਾਲੋਂ ਨਾ ਕੋਈ ਕਮੀ ਰਹਿ ਜੇ।
ਬੱਬੀ ਚਾਹ ਕਹਿ ਦੋ, ਕਹਿ ਦੋ ਕਬੀ ਜਾ ਮੈਂ ਠੰਡਾ ਫੜ ਲਿਆ।
ਆਹ ਵੇਖੋ ਜੀ, ਆਹ ਵੇਖੋ, ਚੈੱਕ ਕਰੋ ਜੀ। ਕੱਦ ਤੁਸੀਂ ਚੈੱਕ ਕਰ ਲਓ, ਥਣ ਵੀ ਚੈੱਕ ਕਰ ਲਓ। ਆਪਾਂ ਦਿਖਾਈ ਜਾਂਦੇ ਜਿਹੜੀ ਚੀਜ਼, ਜੇ ਸਾਡੇ ਕੋਲ ਕੋਈ ਕਮੀ ਪੇਸ਼ੀ ਰਹਿ ਗਈ, ਆ ਕੇ ਤੁਸੀਂ ਆਪ ਵੀ ਚੈੱਕ ਕਰ ਲਿਓ।
ਨਹੀਂ ਨਹੀਂ
ਲੈ ਜਾ ਵੀਰ।
ਭਾਜੀ, ਮੈਂ ਚਵਾਈ ਲੱਗੀ ਹੈ ਨਾ, ਗਾਈਆਂ ਵਾਲੀ ਚਵਾਈ ਹੈ।
ਬੱਚਾ ਵਾਲੀ ਕਈਆਂ ਵਾਲੀ ਚਵਾਈ ਜੀ।
ਹਾਂਜੀ, ਥਣ ਵੀ ਬਹੁਤ ਸੋਹਣਾ, ਵਿਰਲ ਵੀ ਚੰਗਾ ਥਣਾਂ ਦੇ ਵਿੱਚ
2.5-3 ਕਿਲੋ ਮੈਂ ਇਹਨੂੰ, ਮਤਲਬ ਅੱਧਾ ਕਿਲੋ ਬੱਚੇ ਨੂੰ ਪਿਆ ਹੋਊ, 1.5 ਕਿਲੋ।
ਜੀ।
ਹਾਂ,
ਆਹ ਵੇਖੋ ਜੀ, ਬਾਕੀ ਸੋਹਣੀ ਆ ਤੇ 1.30 ਦੇ ਵਿੱਚ ਛੋੜ ਹੋਊਗੀ ਵੀ।
ਛੋੜ ਹੀ ਹੋਊ ਭਾਜੀ ਬਸ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਕੋਈ ਗੱਲ ਨਹੀਂ ਵੀਰ ਜੀ। ਹੁਣ ਦੇ ਮੁੱਲ ਮਤਲਬ ਆਪਾਂ ਜਿਹੜੀ ਵੀਡੀਓ 'ਚ ਪਾਏ ਨਾ ਇੱਕ ਦਿਨ ਦੇ ਮੁੱਲ, ਬਾਈ ਕਈ ਵੀਰ ਕਹਿਣ ਡੈ ਪੈਂਦੇ ਆ ਕਿ ਆਪਾਂ 2-4 ਦਿਨਾਂ ਬਾਅਦ ਫੋਨ ਕਰਦੇ ਆ, ਗਾਂ ਵੱਜਦੀ ਕੋਈ, ਉਹ ਗਾਂ ਬਣ ਜਾਂਦੀ ਆ, ਸਾਂਭੀ ਜਾਂਦੀ, 2-4 ਦਿਨ ਸਾਂਭਣੀ ਹੁੰਦੀ ਆ। ਉਹ ਕਈ ਵੀਰ ਕਹਿੰਦੇ ਸਾਨੂੰ ਉਹ ਤੁਸੀਂ ਮੁੱਲ ਪਾਇਆ ਵੀਡੀਓ ਦੇ, ਤੇ ਮਤਲਬ ਆਹ ਵੱਛੀ ਜਿਹਦਾ ਹੁਣ ਮੁੱਲ ਹੁੰਦਾ ਜੇ ਵੀਡੀਓ ਦੇ ਵਿੱਚ, ਯਾਨੀ 2-3 ਦਿਨ ਵੀਡੀਓ ਚੱਲਣੀ ਆ, 2 ਦਿਨ ਬਾਅਦ ਕੋਈ ਮੇਰਾ ਵੀਰ ਨਾ ਕਵੇ ਕਿ ਤੁਸੀਂ 85 ਮੁੱਲ ਪਾਇਆ ਸੀ ਬੱਚੀ, ਹਾਂ ਉਧਰੋਂ ਬਣ ਜੇ।
ਹਾਂ ਹਾਂ, ਠੀਕ, ਹਾਂ, ਤੇ 85 ਦੀ ਦੇ ਦਿਓ।
ਜਿੱਦਾਂ ਹੁਣ ਮੈਂ ਆ, ਆਪਾਂ ਤਾਜੀ ਸੂਈ ਦਾ ਪਾਇਆ ਰੇਟ, ਕੱਲ ਨੂੰ ਦੁੱਧ ਤੇ ਮੈਂ ਆ ਜੇ, ਉਹ ਹਿਸਾਬ ਨਾਲ ਮੁੱਲ ਹੋਊਗਾ ਜੀ।
ਹਾਂ ਹਾਂ, ਉਹਦਾ ਵੱਧ ਜਾਣਾ, ਜਿੰਨਾ ਦੁੱਧ ਹੋ ਗਿਆ ਓਨਾ ਮੁੱਲ ਵੱਧ ਜਾਣਾ ਹਨਾ।
ਹਾਂਜੀ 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 ਹਾਂਜੀ।
ਠੀਕ ਆ ਜੀ, ਠੀਕ ਆ, ਵੀਰ ਨੂੰ ਫੋਨ ਕਰ ਲਿਓ। ਤੇ ਜਿਹੜੀਆਂ ਵੀਡੀਓ ਦੇ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਨਾ, ਉਹਨਾਂ ਤੇ ਗੌਰ ਕਰ ਲਿਆ ਕਰੋ। ਵੀਡੀਓ ਨੂੰ ਗਾਂਹ ਲੰਘਾ ਕੇ ਨਾ ਵੇਖਿਆ ਕਰੋ, ਜਿਹੜੀ ਗੱਲ ਕੀਤੀ ਹੁੰਦੀ ਆ ਉਹ ਸੁਣ ਕੇ ਫੇਰ ਫੋਨ ਕਰ ਲਿਆ ਕਰੋ ਜੀ, ਕਿਉਂ ਸਮਾਂ ਬਹੁਤ ਕੀਮਤੀ ਆ ਸਾਰਿਆਂ ਦਾ, ਤੁਹਾਡਾ ਵੀ ਸਮਾਂ ਨਾ ਖਰਾਬ ਹੋਵੇ ਤੇ ਜਿਹੜਾ ਵੀਰ ਵੀਡੀਓ ਬਣਵਾਈ ਆ ਜਿੰਨੇ ਉਹਨੂੰ ਫੋਨ ਆਉਂਦੇ ਆ ਉਹਦਾ ਵੀ ਸਮਾਂ ਨਾ ਖਰਾਬ ਹੋਵੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੀ ਤਸੱਲੀ ਤੁਸੀਂ ਆਪ ਵੀ ਕਰ ਲੈਣੀ, ਆ ਕੇ ਹੱਥ ਜੋੜ ਕੇ ਬੇਨਤੀ ਆ ਵੀ ਚੈੱਕ ਕਰਕੇ ਪਸ਼ੂ ਲੈ ਕੇ ਜਾਇਆ ਕਰੋ ਜੀ। ਧੰਨਵਾਦ
ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਆਪਾਂ ਨੂੰ ਕੋਈ ਇਹੋ ਜਿਹੀ ਭਾਜੀ ਗੱਲ ਨਹੀਂ ਹੈ।
ਜੀ। ਠੀਕ ਆ ਜੀ।
ਹਾਂਜੀ।